ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਅਕਬਰ ਦੇ ਨੌ ਰਤਨਾਂ ਬਾਰੇ। ਫਕੀਰ ਅਜ਼ਾਉਦੀਨ ਇੱਕ ਪ੍ਰਸਿੱਧ ਧਾਰਮਿਕ ਅਤੇ ਸਲਾਹਕਾਰ ਸੀ। ਮੁੱਲਾ ਦੋ ਪਿਆਜ਼ਾ ਅਕਬਰ ਦੇ ਦਰਬਾਰ ਦੇ ਇੱਕ ਹਸਾਉਣ ਵਾਲੇ ਕਲਾਕਾਰ ਅਤੇ ਸਲਾਹਕਾਰ ਸੀ। ਬੀਰਬਲ ਆਪਣੀ ਬੁੱਧੀ ਅਤੇ ਵਿਚਾਰਾਂ ਲਈ ਪ੍ਰਸਿੱਧ ਸੀ। ਤਾਨਸੇਨ ਮਹਾਨ ਸੰਗੀਤਕਾਰ ਸੀ ਅਤੇ ਅਕਬਰ ਦੇ ਦਰਬਾਰ ਦੇ ਪ੍ਰਮੁੱਖ ਗਾਇਕ ਸੀ। ਅਬੁਲ ਫਜ਼ਲ ਅਕਬਰ ਦੇ ਦਰਬਾਰ ਦੇ ਇਤਿਹਾਸਕਾਰ ਅਤੇ ਲੇਖਕ ਸੀ। ਅਕਬਰਨਾਮਾ ਵੀ ਉਹਨਾਂ ਨੇ ਲਿਖਿਆ ਸੀ। ਫੈਜ਼ੀ ਅਬੁਲ ਫਜ਼ਲ ਦੇ ਭਰਾ ਇੱਕ ਪ੍ਰਸਿੱਧ ਕਵੀ ਤੇ ਵਿਦਵਾਨ ਸੀ। ਟੋਡਰਮਲ ਅਕਬਰ ਦਰਬਾਰ ਦੇ ਵਿੱਤ ਮੰਤਰੀ ਅਤੇ ਉਹ ਵਕੀਲ ਸਲਤਨਤ ਅਤੇ ਸੰਯੁਕਤ ਵਜ਼ੀਰ ਸੀ। ਰਾਜਾ ਮਾਨ ਸਿੰਘ ਅਕਬਰ ਦੇ ਪ੍ਰਮੁੱਖ ਸੈਨਾਪਤੀ ਸੀ। ਇਹ ਰਾਜਪੂਤ ਸ਼ਾਸਕ ਸੀ। ਅਬਦੁੱਲਾ ਰਹੀਮ ਖਾਨੇ ਖਾਨਾ ਇੱਕ ਮਹਾਨ ਕਵੀ ਅਤੇ ਵਿਦਵਾਨ ਸੀ। ਅਕਬਰ ਦੇ ਦਰਬਾਰ ਦੇ ਪ੍ਰਮੁੱਖ।